ਨਾਮ ਤਾਵਾਂ ਵੀ ਮੇਰੇ ਨਾਲ ਆਏ ਹੋਏ ਸਰਦਾਰ ਬਲਕੀਤ ਸਿੰਘ ਜੰਡਿਆਲੀ ਕਾਉਂਸਲਰ ਜਸਪਾਲ ਸਿੰਘ ਗਰਿਆਲ ਹਲਕਾ ਕੋਆਰਡੀਨੇਟਰ ਸਹਿਬਾਨ ਜਿੰਦਰ ਮਿੱਟੂ ਜੀ ਬਲਾਕ ਪ੍ਰਧਾਨ ਸਹਿਬਾਨ ਇਕਵਾਲ ਜੰਡਿਆਲੀ ਗगन ਜੀ ਸਰਪੰਚ ਸਾਰੇ ਹੀ ਸਰਪੰਚ ਸਾਹਿਬ ਬਲਾਕ ਪ੍ਰਧਾਨ ਸਹਿਬਾਨ ਕਾਉਂਸਲਰ ਸਹਿਬਾਨ ਤੁਹਾਨੂੰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਬਕਰ ਸਿੰਘ ਮਾਹ ਜੀ ਵੱਲੋਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਕੱਲ 10 ਲੱਖ ਦਾ ਮੁਫਤ ਇਲਾਜ ਦਾ ਪ੍ਰੋਗਰਾਮ ਘਟਨ ਹੋਇਆ ਉਹਦੇ ਕਾਰਡ ਦੀ ਸ਼ੁਰੂਆਤ ਕੱਲ ਤੋਂ ਹੋ ਚੁੱਕੀ ਅੱਜ ਅਸੀਂ ਪਿੰਡ ਮਾਨਗੜ ਪਹੁੰਚੇ ਆ ਜਿੱਥੇ ਸਾਡੇ ਪਿੰਡ ਦੇ ਬਜ਼ੁਰਗ ਪੈਣਾ ਅਮਤਾਵਾ ਸਾਰੇ ਇਸ 10 ਲੱਖ ਦੇ ਮੁਫਤ ਇਲਾਜ ਦੇ ਜੋ 10 ਲੱਖ ਦੇ ਬੀਮਾ ਕਾਰਡ ਬਣ ਜਾ ਰਹੇ ਆ ਉਹਦੀ ਸ਼ੁਰੂਆਤ ਕਰ ਰਹੇ ਆ ਅਸੀਂ ਪਿੰਡ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਬਲਾਕ ਸੰਪਤੀ ਮੈਂਬਰ ਨੇਵੀ ਮਾਨਗੜ ਜੀ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆਂ ਅਸੀਂ ਧੰਨਵਾਦ ਕਰਦੇ ਆਂ ਪਾਰਟੀ ਸਭ ਰਿਮਾਰੀ ਨੂੰ ਕੇਜਰੀਵਾਸੀ ਦਾ ਕਿਉਂਕਿ ਜਿਹੜਾ ਇਹ 10 ਲੱਖ ਦਾ ਬੀਮਾ 10 ਲੱਖ ਦਾ ਮੁਫਤ ਇਲਾਜ ਬਹੁਤ ਸਰਕਾਰਾਂ ਜਾਂ ਕਿਸੇ ਨੇ ਸਾਡੇ ਇਸ ਦੁੱਖ ਵਾਲੇ ਵਾਸਤੇ ਨਹੀਂ ਦੇਖਿਆ ਕਿਸੇ ਨੇ ਨਹੀਂ ਸੋਚਿਆ ਕਿ ਗਰੀਬ ਇਲਾਜ ਕਿੱਥੋਂ ਕਰਾਊਗਾ ਇਹ ਪਹਿਲੀ ਆਮ ਆਦਮੀ ਪਾਰਟੀਆਂ ਦੀ ਸਰਕਾਰ ਤੁਸੀਂ ਲਿਆਂਦੀ ਪਾਰਟੀਆਂ ਸਰ ਪਰਿਵਾਰ ਵੀ ਕੇਜਰੀਵਾਦ ਦੀ ਮੁੱਖ ਮੰਤਰੀ ਪੰਜਾਬ ਸਰਦਾਰ ਆਤਮਾਨ ਸਿੰਘ ਮਾਜੀ ਨੇ ਜੀ ਸਰਵਾਰ ਕੀ ਕਿਉਂਕਿ ਰੱਬ ਕਿਸੇ ਨੂੰ ਦੁੱਖ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਸਰਦਾਰ ਕਪਾਲ ਸਿੰਘ ਮਾਨ ਦੀ ਸਰਕਾਰ ਕਰਾਵੇ ਤੁਸੀਂ ਕਿਸੇ ਵੀ ਹਸਪੀਟਲ ਜਾ ਕੇ ਪਰਮਾਤਮਾ ਕੋਈ ਜ਼ਰੂਰੀ ਨਹੀਂ ਐ ਕਿ ਵੱਡਾ ਦੁੱਖ ਆਵੇ ਇਹ ਬਜ਼ੁਰਗਿਆ ਕਈ ਵਾਰ ਗੋਡੇ ਚੱਲਣ ਫੜ ਜਾਂਦੇ ਆ ਸਾਤੀ ਜਿਹੜੀ ਆ ਹਰ ਇਲਾਜ ਜਿਹੜਾ ਇਸ ਜਿਹੜੀ ਇਸ 10 ਲੱਖ ਦੇ ਬੀਮਾ ਦੇ ਵਿੱਚ ਫਰੀ ਐ ਇਹਦਾ ਜਿਹੜਾ ਤੁਸੀਂ ਕੁਝ ਨਹੀਂ ਖਾ ਲਈ ਕਾਰਡ ਲੈ ਕੇ ਜਾਣਾ ਹਸਪੀਟਲ ਕੈਸ਼ਲੈਸ ਕਾਰਡ ਐ ਜਿੰਨਾ ਮਰਜ਼ੀ ਬਿੱਲ ਬਣੇ 10 ਲੱਖ ਤੱਕ ਦਾ ਉਹ ਸਾਰਾ ਸਰਕਾਰ ਦੇ ਵਿੱਚ ਸੋ ਅਸੀਂ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦੇ ਧਰਵਾਦੀ ਆ ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਮਣੇ ਆ ਪੁੱਜੇ ਨੇ ਪੂਰੀ ਟੀਮ ਦੇ ਨਾਲ ਸੋ ਜੀ ਸ਼ੁਰੂਆਤ ਕਰਨ ਲੱਗੇ ਆ ਸੋ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਆ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ ਸੋ ਅੱਜ 10 ਲੱਖ ਦੇ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਇਹ ਵੀ ਹਰ ਇੱਕ ਪਰਿਵਾਰ ਦੀ ਕੋਈ ਇਹਦੇ 'ਚ ਫਰਕ ਨਹੀਂ ਕੋਈ ਜਾਤਪਾਤ ਦਾ ਫਰਕ ਨਹੀਂ ਕੋਈ ਪਾਰਟੀਆਂ ਦਾ ਫਰਕ ਨਹੀਂ ਇਹ ਨਹੀਂ ਸੋਚਿਆ ਕਿ ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਇਹ ਦੂਜੀ ਪਾਰਟੀ ਦੇ ਆ ਅਸੀਂ ਦੇ ਸਾਰਿਆਂ ਦਾ ਇਕੱਲੀ ਦਲਦਿਆਂ ਦੇ ਵੀ ਕਾਂਗਰਸ ਆਗਿਆਂ ਦੇ ਕਿਉਂਕਿ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਸਾਨੂੰ ਇਹੀ ਸਮਝਾਉਂਦੇ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਅਸੀਂ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ ਆ ਅਸੀਂ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਆ ਸਾਡੇ ਪਾਰਟੀ ਸਭੀ ਨੂੰ ਜਿਹੜੇ ਰਾਜਨੀਤੀ ਨੂੰ ਬਦਲਣ ਵਾਸਤੇ ਜਿਹਨਾਂ ਨੇ ਇਹ ਪਾਰਟੀ ਬਣਾਈ ਉਹਨਾਂ ਦੀ ਸਾਨੂੰ ਇਹੀ ਗਾਈਡਲਾਈਨ ਹੈ ਕਿ ਹਰ ਇੱਕ ਦੇ ਕੰਮ ਉਹਨਾਂ ਹਰ ਇੱਕ ਦੇ ਸੁੱਖ ਸੁੱਖ ਵਿੱਚ ਖੜਨਾ ਹਰ ਇੱਕ ਦਾ ਜਿਹੜਾ ਇੱਕ ਬੀਮਾ ਕਾਰਡ ਬਣਾਉਣਾ ਸੋ ਤੁਹਾਡੇ ਸਾਰਿਆਂ ਦਾ ਹੀ ਏ ਅਜ بیمਾ ਕਾਰਡ ਬਣੂਗਾ ਮੁੱਖ ਮੰਤਰੀ ਸਹਿਯੋਗ ਨਾਲ ਇਸ ਤਰ੍ਹਾਂ ਸਿਹਤ ਕਾਰਡ ਦਾ 10 ਲੱਖ ਜਿਹੜਾ ਇੱਕ ਪਰਿਵਾਰ ਦੇ 10 ਲੱਖ ਤੱਕ ਦਾ ਮੁਫਤ ਇਲਾਜ ਸੋ ਸਾਰਿਆਂ ਦਾ ਇਹ ਕਾਰਡ ਅੱਜ ਬਣਾਉਣ ਜਾ ਰਹੇ ਆ ਸੋ ਮੈਂ ਤੁਹਾਨੂੰ ਮੁਬਾਰਕਬਾਦ ਆਉਂਗਾ ਮੁੱਖ ਮੰਤਰੀ ਸਰਦਾਰ ਤੁਮਰ ਸਿੰਘ ਮਾਨ ਜੀ ਨੂੰ ਸਾਡੇ ਪਾਰਟਿਸਪੇਟ ਪ੍ਰਿਪਾਦੂ ਕੇਂਦਰੀਵਾਦੀ ਦਾ ਸੀ ਪੂਰੇ ਪੰਜਾਬ ਵੱਲੋਂ ਖਾਸ ਕਰਕੇ ਆਪਣੇ ਹਲਕਾ ਸਾਹਨੇ ਵਾਲ ਵੱਲੋਂ ਮੈਂ ਸਾਰਿਆਂ ਲਈ ਮੈਂ ਸਾਡੇ ਹਾਈ ਕਮਾਨ ਦਾ ਮਾਧਿਅਮੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇਹਨਾਂ ਗਰੀਬ ਪਰਿਵਾਰਾਂ ਨੂੰ ਸਾਡੇ ਪੰਜਾਬ ਵਾਸੀਆਂ ਨੇ ਜਿਹੜਾ ਇਹ ਇਲਾਜ ਫ੍ਰੀ ਹੋ ਜਾ ਰਿਹਾ ਸੋ ਮੈਂ ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਪਿੰਡ ਵਾਸੀ ਪਿੰਡ ਮਾਨਗੜ ਦੇ ਦੇਵੀ ਬਾਈ ਸਾਡੇ ਕਿਉਂਕਿ ਪਾਰਟੀ ਦੇ ਸੀਨੀਅਰ ਲੀਡਰ ਨੇ ਇਸ ਪਿੰਡ ਦੇ ਜਿਹੜੀ ਸੰਸਥਾ ਦੇ ਲੀਡਰ ਨੇ ਸੋ ਮੈਂ ਉਹਨੂੰ ਮੁਬਾਰਕਵਾ ਦਿਨਾ ਪਿੰਡ ਵਾਸੀਆਂ ਨੂੰ ਮੁਬਾਰਕਵਾ ਦਿਨਾ ਸੋ ਬਜ਼ੁਰਗੋ ਮੈਂ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਚਾਹਾਂਗਾ ਜੀ ਤੁਸੀਂ ਦੱਸੋ ਜਿਹੜਾ ਬੀਮਾ ਬਣ ਜਾ ਰਿਹਾ ਬੀਮਾ ਕਾਰ ਤੁਹਾਡਾ ਬਣ ਜਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਮੈਕ ਅੰਦਰ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਗਰੀਬ ਆਦਮੀ ਦਾ ਉਹਦਾ ਲਾਜ ਨਹੀਂ ਹੁੰਦਾ ਇਹਦੇ ਨਾਲ ਗਰੀਬ ਆਦਮੀ ਦਾ ਫਾਇਦਾ ਹੁੰਦਾ ਚਲ ਬਹੁਤ ਬਹੁਤ ਧੰਨਵਾਦ